ਮਾਂ ਹੁੰਦੀ ਆ ਨਾ, ਮਾਂ ਕੌੜੇ ਬੋਲ ਵੀ ਬੋਲਦੀ ਹੈ, ਪਰ ਕੌੜੇ ਬੋਲ ਉਹ ਦਿਲ ਤੋਂ ਨਹੀਂ ਬੋਲਦੇ। ਜੇ ਉਹ ਕਹਿੰਦੀ ਆ ਨਾ ਤੂੰ ਮਰ ਜੇ, ਤੂੰ ਖੱਪ ਜੇ, ਉਹ ਇਹ ਥੋੜ੍ਹਾ ਚਾਹੁੰਦੀ ਵੀ ਸੱਚੀ ਮਰ ਜੇ। ਆਪਣੇ ਬੱਚੇ ਦੇ ਲਈ ਜੋ ਕਹਿੰਦੀ ਆ ਤੂੰ ਮਰ ਜੇ, ਖੱਪ ਜੇ, ਮਾਵਾਂ ਸੁਣਦੇ ਹਾਂ ਅਸੀਂ, ਆਪਾਂ ਸਾਰੇ ਉਹ ਦੌਰ 'ਚ ਲੰਘੇ ਹਾਂ, ਬਚਪਨ ਦੇ ਵਿੱਚ ਅਸੀਂ ਨਿਕਲੇ ਹਾਂ, ਝਿੜਕਾਂ ਪੈਂਦੀਆਂ, ਪਰ ਉਹਦੇ ਪਿੱਛੇ ਇੱਕ ਸ਼ੁਭ ਭਾਵ ਹੈ ਕਿ ਉਹ ਸਾਡਾ ਭਲਾ ਚਾਹੁੰਦੀ ਹੈ, ਸਾਡਾ ਕਦੇ ਵੀ ਬੁਰਾ ਨਹੀਂ ਚਾਹੁੰਦੀ ਮਾਂ ਵਾ ਜਿਹੜੀ। ਟੀਚਰ ਅਧਿਆਪਕ ਮਾਰ ਮਾਰਦਾ ਕਾਹਦੇ ਲਈ? ਸਾਡਾ ਭਵਿੱਖ ਬਣਾਉਣ ਦੇ ਲਈ। ਹੋਰ ਉਹਦੀ ਕੋਈ ਸਾਡੇ ਨਾਲ ਨਿੱਜੀ ਦੁਸ਼ਮਣੀ ਥੋੜ੍ਹਾ ਵਾ ਟੀਚਰ ਦੀ, ਅਧਿਆਪਕ ਦੀ। ਇਉਂ ਹੀ ਗੁਰੂ ਆ, ਜੇ ਗੁਰੂ ਸਾਨੂੰ ਤਿੱਖੇ ਬਚਨ ਵੀ ਬੋਲਦਾ ਵਾ ਤਾਂ ਸਾਡੇ ਭਲੇ ਲਈ ਬੋਲਦਾ। ਤੇ ਇਸੇ ਹੁਣ ਗੁਰੂ ਸਾਹਿਬ ਪਿਆਰਿਆ ਕਹਿ ਕੇ ਸੰਬੋਧਨ ਕਰਦੇ ਆ ਸਾਡੇ ਮਨ ਨੂੰ, ਤੇ ਮਨ ਸਾਡਾ ਦੇਖ ਲਓ ਕਿੰਨਾ ਖੋਟਾ ਵਾ, ਸਾਰੇ ਝਮੇਲੇ ਆ ਜਿਹੜੇ ਇਹਦੇ ਖੜ੍ਹੇ ਕੀਤੇ ਆ, ਬੰਦੇ ਨੂੰ ਜ਼ਿੰਦਗੀ 'ਚ ਭਟਕਾਉਂਦਾ ਹੈ, ਕਿਸੇ ਮੰਜ਼ਿਲ 'ਤੇ ਉੱਪੜਨ ਨਹੀਂ ਦਿੰਦਾ। ਪਾਤਸ਼ਾਹ ਕਹਿੰਦੇ ਇਹ ਮਨ ਪਿਆਰਿਆ ਤੂੰ ਸਦਾ ਰਹੋ ਹਰ ਨਾਲੇ, ਹਰੀ ਦੇ ਨਾਲ ਰਿਹਾ ਕਰ, ਸੱਚ ਨਾਲ ਰਹਿ, ਕਿਉਂਕਿ ਹੋਰ ਹੋਰ ਥਾਵਾਂ ਤੇ ਤੂੰ ਬਹੁਤ ਰਹਿਣਾ, ਬੜਾ ਕੁਛ ਆਪਣੇ ਜੀਵਨ ਦੇ ਵਿੱਚ ਤੂੰ ਕਰਦਾ। ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ। ਫਿਰ ਦੁੱਖਾਂ ਦਾ ਜਿਹੜਾ ਕਾਰਨ ਹੈ ਉਹ ਤੇਰਾ ਇਹੀ ਹੈ ਕਿ ਤੂੰ ਹੋਰ ਹੋਰ ਪਾਸੇ ਲੱਗਿਆ ਹੈ, ਹੋਰ ਹੋਰ ਥਾਵਾਂ 'ਤੇ ਰਹਿੰਦਾ ਹੈ, ਮਾਲਕ ਤੋਂ ਟੁੱਟ ਕੇ, ਗਿਆਨ ਤੋਂ ਦੂਰੀ ਬਣਾ ਕੇ, ਤੇ ਤੇਰੇ ਜੀਵਨ ਦੇ ਵਿੱਚ ਇਸੇ ਕਰਕੇ ਦੁੱਖ ਨੇ, ਇਹ ਦੁੱਖ ਖਤਮ ਹੋ ਜਾਣਗੇ ਜੇ ਤੂੰ ਗਿਆਨ ਦੇ ਨਾਲ ਰਹਿਣ ਲੱਗ ਪਵੇਂ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ, ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ, ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ। ਸਤਿਗੁਰੂ ਪਾਤਸ਼ਾਹ ਕਹਿੰਦੇ ਫਿਰ ਤੂੰ ਪ੍ਰਵਾਨ ਹੋ ਜਾਏਗਾ ਗੁਰੂ ਦੀਆਂ ਨਜ਼ਰਾਂ ਦੇ ਵਿੱਚ, ਅੰਗੀਕਾਰ ਹੋ ਜਾਵੇਗਾ, ਤੂੰ ਤੇਰਾ ਜੀਵਨ ਦਾ ਲਕਸ਼ ਆ ਜਿਹੜਾ ਨੇਪਰੇ ਚੜ੍ਹ ਜਾਵੇਗਾ, ਤੂੰ ਗੁਰੂ ਦੀਆਂ ਨਜ਼ਰਾਂ ਦੇ ਵਿੱਚ ਕਬੂਲ ਹੋ ਜਾਵੇਗਾ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਤੇਰੇ ਮਨੁੱਖੀ ਜੀਵਨ ਦੇ ਜਿਹੜੇ ਕਾਜ ਤੂੰ ਕਰਨ ਆਇਆ ਹੈ, ਜਿਹੜਾ ਤੇਰਾ ਮਨੋਰਥ ਹੈ, ਉਹ ਸਫਲ ਹੋ ਜਾਣਗੇ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਜਿਹੜਾ ਸਾਰੀਆਂ ਗੱਲਾਂ ਦੇ ਸਮਰੱਥ ਹੈ, ਕਰਨ ਕਾਰਨ ਪ੍ਰਭ ਏਕ ਹੈ, ਦੂਸਰ ਨਾਹਿਨ ਕੋਈ। ਸਤਿਗੁਰੂ ਕਹਿੰਦੇ ਤੇਰੇ ਜੀਵਨ ਦੇ ਜਨਮ ਤੋਂ ਲੈ ਕੇ ਮਰਨ ਤੱਕ ਦੇ ਸਾਰੇ ਪੜਾਵਾਂ ਦਾ ਜਿਹੜਾ ਮੁੱਢ ਹੈ, ਮੂਲ ਹੈ, ਸਾਰੀਆਂ ਗੱਲਾਂ ਦੇ ਸਮਰੱਥ ਹੈ, ਉਹਦੇ ਨਾਲ ਜੁੜਿਆ ਕਰ। ਉਹਦੇ ਤੋਂ ਦੂਰੀ ਬਣਾ ਕੇ ਥੋੜ੍ਹ ਚਿਰੀ ਲਈ ਤੈਨੂੰ ਖੁਸ਼ੀ ਕਿਸੇ ਚੀਜ਼ 'ਚੋਂ ਲੱਭ ਸਕਦੀ ਹੈ, ਪਰ ਸਦੀਵੀ ਨਹੀਂ। ਸਦੀਵੀ ਤੇਰੇ ਉਹ ਥੋੜ੍ਹ ਸੁੱਖਾਂ ਵਿੱਚੋਂ ਤੈਨੂੰ ਦੁੱਖ ਉਪਜਣਗੇ। ਤੇ ਪਾਤਸ਼ਾਹ ਕਹਿੰਦੇ ਬਾਣੀ ਹੈ, ਗਿਆਨ ਹੈ ਜੋ ਗੁਰੂ ਦੀ ਵਿਚਾਰ ਹੈ ਜੋ, ਇਹ ਸਾਡੇ ਜੀਵਨ ਦੇ ਵਿੱਚ ਸਦੀਵੀ ਹੋਂਦ ਵਾਲੀ ਸਾਨੂੰ ਖੁਸ਼ੀ ਦਿੰਦੀ ਹੈ। ਸਵਾਉ।